ਕਿਸਾਨੀ ਧਰਨੇ ਨੂੰ 4 ਘੰਟੇ ਦਾ ਸਮਾਂ ਹੋ ਚੁੱਕਾ ਹੈ ਤਾਂ ਦੁਪਹਿਰ ਦੇ 3 ਵੱਜ ਚੁੱਕੇ ਨੇ, ਪਰ ਇਸ ਵੇਲੇ ਜਾਮ ਦੀ ਸਥਿਤੀ Amritsar 'ਚ ਇਸ ਕਦਰ ਹੈ ਕਿ Amritsar ਇਸ ਵੇਲੇ ਪੂਰਾ ਤਰੀਕੇ ਦੇ ਨਾਲ ਬੰਦ ਨਜ਼ਰ ਆ ਰਿਹਾ ਹੈ। ਤਾਂ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ ਲੰਬੀਆਂ ਲੰਬੀਆਂ ਕਤਾਰਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਤਾਂ ਦੂਸਰੇ ਪਾਸੇ ਕਿਸਾਨ ਵੀ ਡਟੇ ਹੋਏ ਨੇ। ਤਾਂ ਕਿਸਾਨੀ ਇਸ ਅੰਦੋਲਨ ਦੀ ਤਸਵੀਰ, ਕਿਸਾਨੀ ਧਰਨੇ ਦੀ ਤਸਵੀਰ ਔਰ ਸਭ ਤੋਂ ਵੱਡਾ Amritsar ਦੀ ਲਾਈਫਲਾਈਨ ਕਹੇ ਜਾਣ ਵਾਲਾ Amritsar ਦਾ ਭੰਡਾਰੀ ਪੁਲ ਇਸ ਵੇਲੇ ਬਿਲਕੁਲ ਪੂਰਨ ਤੌਰ ਤੇ ਬੰਦ ਪਿਆ ਹੈ। ਤਾਂ ਲੋਕਾਂ ਨੂੰ ਖਾਸੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਦੂਸਰੇ ਪਾਸੇ ਦੀ ਇੱਕ ਹੋਰ ਤਸਵੀਰ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਰਸਤਾ ਸ਼੍ਰੀ ਹਰਿਮੰਦਰ ਸਾਹਿਬ, ਖਾਸ ਕਰਕੇ ਇਨਰ ਸਿਟੀ ਜਿਹਨੂੰ ਅਸੀਂ ਕਹਿੰਦੇ ਹਾਂ, ਵਾਲ ਸਿਟੀ ਵੀ ਕਿਹਾ ਜਾਂਦਾ, ਜਿਸ ਨੂੰ ਕਿ ਹਾਲ ਬਾਜ਼ਾਰ ਦਾ ਏਰੀਆ ਕਿਹਾ ਜਾਂਦਾ ਹੈ, ਉੱਥੇ ਇਸ ਵਕਤ ਲੋਕਾਂ ਦੇ ਹਾਲਾਤ ਕੀ ਨੇ ਤੇ ਜਾਮ ਦੀ ਸਥਿਤੀ ਕਿਸ ਤਰ੍ਹਾਂ ਦੀ ਹੈ। ਤਾਂ ਇਹ ਸਭ ਤੋਂ ਤਸਵੀਰ ਜਿਹੜੀ ਹੈ ਹੈਰਾਨ ਕਰ ਦੇਣ ਵਾਲੀ ਹੈ ਔਰ ਸਭ ਤੋਂ ਵੱਡਾ ਲੋਕਾਂ ਵਾਸਤੇ ਅਸੀਂ ਇਹ ਦਿਖਾ ਰਹੇ ਹਾਂ ਕਿ ਲੋਕਾਂ ਨੂੰ ਕਿਸ ਤਰ੍ਹਾਂ ਦੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਦੇਖੋ ਕਿ ਅਸੀਂ ਇਸ ਵੇਲੇ ਹਾਲ ਬਾਜ਼ਾਰ ਦੇ ਬਾਹਰ ਦਾ ਵਿਊ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਵੇਲੇ ਚਾਰੋਂ ਪਾਸੇ ਤੋਂ ਜਿਹੜਾ ਹੈ ਟਰੈਫਿਕ ਜਿਹੜਾ ਆ ਚੁੱਕਾ ਹੈ ਔਰ ਆਉਣ ਜਾਣ ਦੇ ਜਿਹੜੇ ਰਸਤੇ ਨੇ, ਕਿਉਂਕਿ ਜਿਸ ਨੇ ਵੀ ਇੱਥੋਂ ਕ੍ਰੋਸਿੰਗ ਕਰਨੀ ਹੈ ਤਾਂ ਉਹ ਸਾਰੀ ਭੰਡਾਰੀ ਪੁਲ ਤੋਂ ਹੀ ਕ੍ਰੋਸਿੰਗ ਹੁੰਦੀ ਹੈ, ਲੇਕਿਨ ਇਸ ਵੇਲੇ ਭੰਡਾਰੀ ਪੁਲ ਬੰਦ ਹੋਣ ਕਰਕੇ ਕਿਸ ਤਰੀਕੇ ਦੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਔਰ ਪੂਰਾ ਰਸਤਾ ਚੋਕ ਹੈ, ਬਿਲਕੁਲ ਬੰਦ ਹੋ ਗਿਆ ਹੈ ਔਰ ਜਿਹੜੇ ਆਉਣ ਵਾਲੇ ਛੋਟੇ ਰਸਤੇ ਨੇ ਉੱਥੇ ਟਰੈਫਿਕ ਬਹੁਤ ਬੁਰੀ ਤਰ੍ਹਾਂ ਫਸਿਆ ਹੋਇਆ। ਮਹਿਜ 1 ਕਿਲੋਮੀਟਰ ਦਾ ਏਰੀਆ ਪਾਰ ਕਰਨ ਵਾਸਤੇ ਲੋਕਾਂ ਨੂੰ 2 ਘੰਟੇ ਤੱਕ ਦਾ ਵੀ ਸਫ਼ਰ ਕਰਨਾ ਪੈ ਰਿਹਾ ਹੈ। ਔਰ ਖਾਸ ਕਰਕੇ ਕਾਰਾਂ ਦੇ ਹਾਲਾਤ ਤੁਸੀਂ ਦੇਖੋ ਕਿ ਬਿਲਕੁਲ ਟਰੈਫਿਕ ਇਸ ਵੇਲੇ ਬੰਦ ਪਿਆ ਹੈ। ਤੁਸੀਂ ਦੇਖੋ ਕਿਸੇ ਵੀ ਗੱਡੀ ਦੀ ਕੋਈ ਵੀ ਮੂਵਮੈਂਟ ਨਜ਼ਰ ਨਹੀਂ ਆ ਰਹੀ, ਕਿਉਂਕਿ ਅਕਸਰ ਜਦੋਂ ਜ਼ਿਆਦਾ ਕਈ ਵਾਰ ਟਰੈਫਿਕ ਹੁੰਦਾ ਹੈ ਤਾਂ ਮੂਵਮੈਂਟ ਜ਼ਰੂਰ ਗੱਡੀਆਂ ਦੀ ਨਜ਼ਰ ਆਉਂਦੀ ਹੈ, ਲੇਕਿਨ ਤੁਸੀਂ ਦੇਖੋ ਕਿ ਗੱਡੀਆਂ ਜਿਹੜੀਆਂ ਨੇ ਇੱਥੇ ਬਕਾਇਦਾ ਤੌਰ ਤੇ ਸਟੈਂਡ ਸਟਿਲ ਨਜ਼ਰ ਆ ਰਹੀਆਂ ਨੇ। ਔਰ ਇਸੇ ਰਸਤੇ ਰਾਹੀਂ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਦੇ ਜਾਣ ਦਾ ਰਸਤਾ ਹੈ। ਔਰ ਉਸ ਤੋਂ ਬਾਅਦ ਤੁਸੀਂ ਦੇਖੋ ਜਿਹੜੇ ਕਿ ਲੋਕ ਟੂ ਵੀਲਰ ਰਾਹੀਂ ਆ ਰਹੇ ਨੇ, ਕਿਸੇ ਤਰੀਕੇ ਦੇ ਨਾਲ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਕੋਈ ਐਸਾ ਰਸਤਾ ਫੜ ਸਕੀਏ, ਲੇਕਿਨ ਉਹ ਰਸਤਾ ਫੜਨ 'ਚ ਵੀ ਨਾਕਾਮਯਾਬ ਨਜ਼ਰ ਆ ਰਹੇ ਨੇ ਔਰ ਲੋਕਾਂ ਨੂੰ ਇੱਥੇ ਖਾਸੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਅੱਜ ਯਾਤਾਯਾਤ ਜਿਹੜਾ ਹੈ ਪੂਰੇ ਤਰੀਕੇ ਦੇ ਨਾਲ ਪ੍ਰਭਾਵਿਤ ਹੋਇਆ ਹੈ ਔਰ ਲੋਕਾਂ ਨੂੰ ਜੋ ਹਾਲਾਤ ਨਜ਼ਰ ਆ ਰਹੇ ਨੇ, ਔਰ ਇਕੱਲੇ ਇਹ ਹਾਲ ਬਾਜ਼ਾਰ ਦੇ ਹਾਲਾਤ ਨਹੀਂ ਹੈ, ਵੱਖ-ਵੱਖ ਜਿਹੜੇ ਹੋਰ ਵੀ ਇਲਾਕੇ ਨੇ, ਕਿਉਂਕਿ ਜਿਹੜੀਆਂ ਰੋਡਸ ਨੇ ਉਹ ਵੀ ਇੱਥੋਂ ਪ੍ਰਭਾਵਿਤ ਨਜ਼ਰ ਆ ਰਹੀਆਂ ਨੇ। ਇੱਕ ਪਾਸੇ ਕਿਸਾਨ ਤੁਸੀਂ ਦੇਖੋ ਡਟੇ ਹੋਏ ਨੇ, ਉਹਨਾਂ ਵੱਲੋਂ ਆਪਣਾ ਮੋਰਚਾ ਲਗਾਇਆ ਗਿਆ ਹੈ ਔਰ ਲੋਕ ਜਿਹੜੇ ਨੇ ਪੈਦਲ ਆਉਣ ਜਾਣ ਨੂੰ ਮਜਬੂਰ ਨੇ ਔਰ ਪੁਲਿਸ ਵੱਲੋਂ ਸਾਰੀ ਇੱਥੇ ਨਾਕਾਬੰਦੀ ਕੀਤੀ ਗਈ ਹੈ। ਔਰ ਗੱਡੀਆਂ ਤੁਸੀਂ ਦੇਖੋ ਕਿ ਜਿਹੜੇ ਛੋਟੇ ਛੋਟੇ ਰਸਤੇ ਨੇ, ਜਿਹੜਾ ਮੰਡੀ ਦਾ ਰਸਤਾ ਹੈ ਉਹ, ਔਰ ਉਸ ਤੋਂ ਇਲਾਵਾ ਜਿਹੜੇ ਲੋਕ ਜਿਹੜੇ ਨੇ ਪੈਦਲ ਹੀ ਜਿਹੜਾ ਇਸ ਵੇਲੇ ਚੱਲਦੇ ਹੋਏ ਨਜ਼ਰ ਆ ਰਹੇ ਨੇ ਔਰ ਇਸ ਵੇਲੇ ਟਰੈਫਿਕ ਦੇ ਹਾਲਾਤ ਖਰਾਬ ਹੁੰਦੇ ਨਜ਼ਰ ਆ ਰਹੇ ਨੇ। ਔਰ ਲਗਾਤਾਰ ਤੁਹਾਨੂੰ ਦੱਸਣਾ ਚਾਹਾਂਗੇ ਕਿ ਇੱਕ ਨੰਗਲੀ ਪਿੰਡ ਦੇ ਵਿੱਚ ਕਿਸਾਨਾਂ ਔਰ ਬੈਂਕ ਦੇ ਮੁਲਾਜ਼ਮਾਂ ਵਿਚਾਲੇ ਜਿਹੜਾ ਹੈ ਉਹ ਇੱਕ ਡਿਸਪਿਊਟ ਹੋਇਆ ਸੀ ਔਰ ਉਸ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਜਦੋਂ ਬੈਂਕ ਦੇ ਅਧਿਕਾਰੀ ਜਿਹੜੇ ਨੇ ਉਹ ਜਗ੍ਹਾ ਤੇ ਜਾਂਦੇ ਨੇ, ਜਦੋਂ ਪੰਜਾਬ ਬੈਂਕ ਦੇ ਅਧਿਕਾਰੀ ਜਿਹੜੇ ਨੇ ਉੱਥੇ ਰਿਕਵਰੀ ਕਰਨ ਵਾਸਤੇ ਜਾਂਦੇ ਨੇ ਤਾਂ ਉੱਥੇ ਜਿਹੜੇ ਹੈ ਕਿਸਾਨ ਮੌਜੂਦ ਹੁੰਦੇ ਨੇ। ਕਿਸਾਨ ਕਹਿੰਦੇ ਨੇ ਕਿ ਅਸੀਂ ਇਸ ਦੀ ਕੁਰਕੀ ਨਹੀਂ ਹੋਣ ਦੇਣੀ। ਕੁਰਕੀ ਨੂੰ ਲੈ ਕੇ ਆਪਸ ਦੇ ਵਿੱਚ ਵਿਵਾਦ ਹੁੰਦਾ ਹੈ ਔਰ ਉਸ ਤੋਂ ਬਾਅਦ ਜਿਹੜਾ ਹੈ ਆਪਸ 'ਚ ਕਹਾ ਸੁਣੀ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਨਾਲ ਹੁੰਦੀ ਹੈ ਔਰ ਉਸ ਤੋਂ ਬਾਅਦ ਜਦੋਂ ਕਹਾ ਸੁਣੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਕਿਸਾਨਾਂ ਦਾ ਆਰੋਪ ਹੈ ਕਿ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਉਹਨਾਂ ਨਾਲ ਬੁਰਾ ਵਿਵਹਾਰ ਕੀਤਾ, ਜਿਸ ਕਰਕੇ ਉਹਨਾਂ ਨੂੰ ਜਿਹੜਾ ਹੈ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਔਰ ਉਸ ਮੁਸ਼ਕਲ ਤੇ ਆਉਣ ਤੋਂ ਬਾਅਦ ਕਿਸਾਨਾਂ ਵੱਲੋਂ ਇੱਥੇ ਜਿਹੜਾ ਹੈ ਧਰਨਾ ਪ੍ਰਦਰਸ਼ਨ ਕੀਤਾ ਗਿਆ ਹੈ। ਤਾਂ ਇਸ ਧਰਨੇ ਪ੍ਰਦਰਸ਼ਨ ਦੇ ਨਾਲ ਲੋਕਾਂ ਦੇ ਹਾਲਾਤ ਜਿਹੜੇ ਨੇ ਉਹ ਤੁਸੀਂ ਦੇਖੋ ਆਪਣੀ ਟੀਵੀ ਸਕਰੀਨ ਤੇ ਲਗਾਤਾਰ। ਤੁਸੀਂ ਦੇਖੋ, ਕਿਸੇ ਨੇ ਆਪਣੇ ਕੋਈ ਜ਼ਰੂਰੀ ਕੰਮ ਜਾਣਾ ਹੈ ਔਰ ਖਾਸ ਕਰਕੇ ਜਿਹੜਾ ਇਹ ਸਮਾਂ ਹੁੰਦਾ ਹੈ ਸਭ ਤੋਂ ਇੰਪੋਰਟੈਂਟ ਹੁੰਦਾ ਹੈ, ਕਿਉਂਕਿ ਲੋਕ ਆਪਣੇ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਜਾਂਦੇ ਨੇ, ਵਪਾਰਕ ਲੋਕ ਵੀ ਆਪਣੇ ਕਾਰੋਬਾਰ ਕਰਦੇ ਨੇ, ਲੇਕਿਨ ਦਿੱਕਤ ਲਗਾਤਾਰ ਵੱਧਦੀ ਨਜ਼ਰ ਆ ਰਹੀ ਹੈ। ਤਾਂ ਧਰਨੇ ਦੀ ਤਸਵੀਰ ਦਿਖਾ ਰਹੇ ਹਾਂ। ਤੁਸੀਂ ਦੇਖੋ ਕਿ ਇਕੱਲਾ ਇੱਕ ਚੌਂਕ ਨਹੀਂ ਹੈ, ਬਹੁਤ ਸਾਰੇ ਚੌਂਕ ਜਿਹੜੇ ਨੇ ਉਹ ਪ੍ਰਭਾਵਿਤ ਹੁੰਦੇ ਨਜ਼ਰ ਆ ਰਹੇ ਨੇ। ਲੋਕਾਂ ਨੂੰ ਮੁਸ਼ਕਲਾਂ ਨੇ। ਤੁਸੀਂ ਦੇਖੋ ਲੋਕ ਖੜੇ ਨੇ। ਭਾਜੀ, ਕੀ ਕਹਿਣਾ ਚਾਹੋਗੇ, ਕੀ ਦਿੱਕਤ ਆ ਰਹੀ ਹੈ ਜੀ?
ਸਰ, 2 ਘੰਟੇ ਹੋ ਗਏ ਤੰਗ ਹੋਏ, ਇਸ ਹਰ ਰਸਤੇ ਘੁੰਮ ਕੇ ਆਏ, ਸਭ ਰਸਤੇ ਬੰਦ ਆ ਜੀ ਇਹਨਾਂ ਨੇ ਕੀਤੇ ਹੈ ਤੇ ਰਸਤੇ ਖੋਲਦੇ ਨਹੀਂ ਪਏ।
ਕਿਸਾਨਾਂ ਨੇ ਜਾਮ ਲਾਇਆ, ਕੀ ਕਹਿੰਦੇ ਸਾਡੀਆਂ ਮੰਗਾਂ ਨੇ।
ਕਿਸਾਨ ਤੇ ਜਾਮ ਲਾਈ ਜਾਂਦੇ, ਮਗਰ ਪਬਲਿਕ ਤੇ ਪਰੇਸ਼ਾਨ ਹੈਗੀ ਹੈ ਸਾਰੀ। ਜਿਹਦੇ ਕੋਲ ਸਾਰੀ ਪਬਲਿਕ ਕਿਸਾਨ ਪਰੇਸ਼ਾਨ ਹੁੰਦੀ, ਸਭ ਘੁੰਮ ਘੁੰਮ ਲਾ ਕੇ ਇੱਧਰ ਘੁੰਮ ਕੇ ਆ ਗਏ 2 ਘੰਟੇ, ਕਦੀ ਉੱਧਰ ਜਾ, ਕਦੀ ਇੱਧਰ ਜਾ, ਸਾਰੇ ਰਸਤੇ ਜਾਮ ਕੀਤੇ ਇਹਨਾਂ ਨੇ।
ਕੀ ਕਹਿਣਾ ਚਾਹੋਗੇ ਭਾਜੀ, ਕਿਸਾਨਾਂ ਨੇ ਧਰਨਾ ਮਾਰਿਆ ਜੀ?
ਬੜੀ ਮੁਸ਼ਕਲ ਆ ਰਹੀ ਭਾਜੀ, ਬਹੁਤ ਜ਼ਿਆਦਾ ਪਰੇਸ਼ਾਨ ਹੈਗੀ ਪਬਲਿਕ, ਬਹੁਤ ਪਰੇਸ਼ਾਨ ਹੈਗੀ ਆ। ਇਹ ਕੋਈ ਕਰਾਓ ਇਹਦਾ ਹੱਲ, ਮਸਲਾ ਹੱਲ ਕੋਈ ਕਰਾਓ ਇਹਦਾ।
ਬਿਲਕੁਲ, ਤੁਸੀਂ ਦੇਖੋ ਕਿ ਕਿਸ ਤਰੀਕੇ ਨਾਲ ਪਬਲਿਕ ਪਰੇਸ਼ਾਨ ਹੈ। ਮੈਡਮ, ਕੀ ਕਹਿਣਾ ਚਾਹੋਗੇ ਤੁਸੀਂ?
ਜੀ, ਪਹਿਲਾਂ ਵਾਰਨਿੰਗ ਦਿਓ, ਫੇਰ ਇਹ ਸਾਰਾ ਕੁਝ ਕਰੋ, ਨਹੀਂ ਤੇ ਇਸ ਤਰ੍ਹਾਂ ਤੇ ਆਪਾਂ ਆਪ ਸਾਰੇ ਖੱਜਲ ਖਰਾਬ ਹੋ ਜਾਂਦੇ ਹਾਂ। ਹਰ ਇੱਕ ਨੇ ਡਿਊਟੀ ਤੇ ਜਾਣਾ, ਕਿਸੇ ਨੇ ਕੋਈ ਕੰਮ ਹੈ, ਕਿਸੇ ਨੇ ਕੋਈ। ਇੱਥੇ ਕੋਈ ਸਿਸਟਮ ਨਹੀਂ ਹੈਗਾ, ਕੋਈ ਸਿਸਟਮ ਨਹੀਂ, ਬਿਨਾਂ ਸਿਸਟਮ ਤੇ ਇਹ ਸਾਰਾ ਕੰਮ ਚੱਲਦਾ ਪਿਆ। ਜਨਤਾ ਆਮ ਪਰੇਸ਼ਾਨ ਹੈ ਤੇ ਤੁਸੀਂ ਸਾਰੇ ਜਣੇ ਬਸ ਕਦੀ ਕੋਈ ਕਿਤੇ ਧਰਨਾ ਲਾ ਦਿੰਦਾ, ਕਦੀ ਕੋਈ ਕਿਸੇ ਜਗ੍ਹਾ ਤੇ ਕੋਈ ਲੜਾਈ ਹੋ ਜਾਂਦੀ, ਬਸ ਹੋਰ ਕੁਝ ਨਹੀਂ ਹੈਗਾ। ਜਨਤਾ ਖਰਾਬ ਹੁੰਦੀ, ਬਸ ਹੋਰ ਕੁਝ ਨਹੀਂ ਹੁੰਦਾ। ਆਮ ਜਨਤਾ ਨੂੰ ਪ੍ਰੋਬਲਮ ਆਂਦੀ, ਬਾਕੀ ਕਿਸੇ ਨੂੰ ਨਹੀਂ। ਲੀਡਰ ਉਵੇਂ ਚਲੇ, ਗੱਡੀਆਂ ਬਾਕੀ ਪੁਲਿਸ ਵਾਲੀਆਂ ਉਵੇਂ ਹੀ ਚਲੇ ਜਾਂਦੀਆਂ ਨੇ, ਉਹਨਾਂ ਦਾ ਕਾਹਦੀ ਗੱਲ ਹੈ? ਸਾਡੇ ਰਹੇ ਨਾ ਆਪਾਂ ਹੀ।
ਆਇਓ ਹੀ ਜਨਤਾ ਸਾਰੇ ਪਾਸੇ, ਸਾਰੇ ਪਾਸੇ ਜਾਮ ਹੈ, ਕਦੀ ਉਧਰ ਜਾਓ ਤਾਂ ਜਾਮ, ਕਦੀ ਇੱਧਰ ਜਾਓ ਤਾਂ ਜਾਮ, ਜਾਈਏ ਕਿੱਧਰ ਹੁਣ?
ਕਿਸਾਨ ਕਹਿੰਦੇ ਸਾਡੀਆਂ ਮੰਗਾਂ ਨੇ।
ਕਿਸਾਨਾਂ ਦੀਆਂ ਮੰਗਾਂ ਕਦੀ ਪੂਰੀਆਂ ਹੀ ਨਹੀਂ ਹੋਣੀਆਂ। ਉਹ ਤੇ ਉਹਨਾਂ ਕੋਲ ਜਾਓ ਨਾ ਜਿਹੜੇ ਆਫਿਸ 'ਚ ਹੈਗੇ ਆ, ਉਹਨਾਂ ਦੇ ਜਾ ਕੇ ਧਰਨੇ ਲਾਓ ਨਾ।
ਨਿਕਲਣੇ ਬੰਦ ਕਰੋ ਉਹਨਾਂ ਦੇ ਘਰੋਂ ਬਾਹਰ।
ਜੀ ਬਿਲਕੁਲ, ਕੁਝ ਹੋਰ ਵੀ ਲੋਕ ਨੇ ਟ੍ਰੈਫਿਕ 'ਚ ਫਸੇ ਹੋਏ।
ਇਹ ਧਰਨਾ ਇਹਨਾਂ ਦੇ ਦਫ਼ਤਰਾਂ ਦੇ ਅੰਦਰ ਅੰਦਰ ਲੱਗਣਾ ਚਾਹੀਦਾ ਹੈ। ਇਹਨਾਂ ਦੇ ਦਫ਼ਤਰਾਂ ਦੇ ਬਾਹਰ ਲਾਉਣ, ਨਾ ਕਿ ਪਬਲਿਕ ਨੂੰ ਪਰੇਸ਼ਾਨ ਕਰਨ ਸਾਡੇ ਵਰਗੇ।
ਬਿਲਕੁਲ, ਕੁਝ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਆ। ਮੈਡਮ, ਕੀ
ਜਿਹਨੂੰ ਮਜਬੂਰੀ ਹੋਵੇ, ਜਿਹਨੂੰ ਮਜਬੂਰੀ ਹੈ ਭਈਆ, ਸਾਨੂੰ ਇੰਨੀ ਮੁਸ਼ਕਲ ਹੈਗੀ, ਅਸੀਂ ਜਾਣਾ ਹੈ ਜ਼ਰੂਰੀ। ਸਾਫ਼ ਕਹਿ ਰਹੇ ਉਧਰੋਂ ਨਹੀਂ ਨਿਕਲਣਾ, ਉਧਰੋਂ ਕਈ ਲੋਕਾਂ ਨੇ ਲੰਘਾਏ ਵੀ ਹੈ, ਉੱਥੇ ਖੜਾ ਹੈ ਤੇ ਸਾਨੂੰ ਲੰਘਾਉਂਦੇ ਇਹਨੂੰ ਕੀ ਹੈ? ਹੱਦ ਹੁੰਦੀ ਹੈ ਇੱਕ ਪਬਲਿਕ।
ਨਹੀਂ, ਕਿਸਾਨਾਂ ਨੇ ਧਰਨਾ ਮਾਰਿਆ।
ਇੰਨਾ ਕੁ ਦੁਖੀ ਕੀਤਾ ਹੋਇਆ, ਕੋਈ ਗੱਲ ਥੋੜਾ ਨਾ ਹੈਗੀ ਹੈ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਮੁਸ਼ਕਲਾਂ ਜਿਹੜੀਆਂ ਨਜ਼ਰ ਆ ਰਹੀਆਂ ਨੇ, ਉਸ ਦੀ ਤਸਵੀਰ ਸਾਂਝੀ ਕੀਤੀ ਹੈ। ਤਾਂ ਕਿਸਾਨੀ ਧਰਨੇ ਨਾਲ ਆਮ ਜਨਤਾ ਜਿਹੜੀ ਹੈ ਉਹ ਪ੍ਰਭਾਵਿਤ ਹੁੰਦੀ ਨਜ਼ਰ ਆ ਰਹੀ ਹੈ, ਪਰ ਇਸ ਤਰ੍ਹਾਂ ਦੇ ਧਰਨੇ ਨਹੀਂ ਲੱਗਣੇ ਚਾਹੀਦੇ। ਅਗਰ ਧਰਨੇ ਲੱਗਦੇ ਆ ਤੇ ਲੋਕਾਂ ਨੂੰ ਖਾਸੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.